ਪੰਜਾਬ ਦੀਆਂ ਮੰਡੀਆਂ ਵਿੱਚ ਕਣਕ ਦੀ ਖਰੀਦ ਨੂੰ ਲੈ ਕੇ ਮਾਰਕੀਟ ਕਮੇਟੀ ਸੈਕਟਰੀ ਨੇ ਜਾਣਕਾਰੀ ਦਿੱਤੀ ਹੈ ਕਿ ਫ਼ਿਰੋਜ਼ਪੁਰ ਦੀਆਂ ਮੰਡੀਆਂ 'ਚ ਪ੍ਰਬੰਧ ਕੀਤੇ ਹੋਏ ਨੇ, ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮੰਡੀਆਂ ਵਿੱਚ ਨਵੀਆਂ ਲਾਈਟਾਂ ਲਗਾਈਆਂ ਗਈਆਂ ਨੇ ਤਾਂ ਜੋ ਕਿਸਾਨਾਂ ਨੂੰ ਦੇਰ ਰਾਤ ਵੇਲੇ ਵੀ ਕਿਸੇ ਕਿਸਮ ਦੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਕਿਹੜੀ ਮੰਡੀ ਹੈਗੀ ਹੈ ਜੀ?
ਇਹ ਫ਼ਿਰੋਜ਼ਪੁਰ ਸ਼ਹਿਰ ਦੀ ਮੁੱਖ ਦਾਣਾ ਮੰਡੀ ਹੈ ਜੀ।
ਸਰ, ਪ੍ਰਬੰਧ ਕਿੱਦਾਂ ਦੇ ਹੈਗੇ ਆ ਇੱਥੇ?
ਇਹ ਪ੍ਰਬੰਧ ਸਰ ਸੀਜ਼ਨ ਦੇ ਮੁਤਾਬਕ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮੰਡੀ ਬੋਰਡ ਦੀਆਂ ਹਦਾਇਤਾਂ ਮੁਤਾਬਕ ਪਾਣੀ ਦੇ, ਛਾਂ ਦੇ ਤੇ ਲਾਈਟਾਂ ਦੇ ਪੂਰੇ ਪ੍ਰਬੰਧ ਹੈ, ਸਫਾਈ ਮੁਕੰਮਲ ਹੈ ਜੀ।
ਸਰ, ਨਵੀਆਂ ਲਾਈਟਾਂ ਵੀ ਲੱਗੀਆਂ ਐਤਕੀ?
ਹਾਈ ਮਾਸਟਰ ਨਵੀਆਂ ਲਾਈਟਾਂ ਲੱਗੀਆਂ ਜੀ, ਬਹੁਤ ਇਹਨਾਂ ਦਾ ਚਾਨਣ ਹੈ ਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਹਨੇਰੇ ਦਾ ਜਾਂ ਹੋਰ ਕਿਸੇ ਦੀ ਦਿੱਕਤ ਨਹੀਂ ਆਏਗੀ ਜੀ।
ਅੱਗੇ ਸਰ ਕਾਫੀ ਦਿੱਕਤ ਆਉਂਦੀ ਹੈਗੀ ਸੀ ਕਿਸਾਨਾਂ ਨੂੰ।
ਅੱਗੇ ਬਹੁਤ ਚਿਰ ਤੋਂ ਪੁਰਾਣੀਆਂ ਲਾਈਟਾਂ ਲੱਗੀਆਂ ਸੀਗੀਆਂ, ਉਹ ਚੱਲਦੇ ਸੀਜ਼ਨ 'ਚ ਕਈ ਵਾਰੀ ਉਹ ਕੋਈ ਫਿਊਜ਼ ਹੋ ਜਾਂਦੀ ਸੀ, ਮੌਕੇ 'ਤੇ ਰਾਤ ਨੂੰ ਇਲੈਕਟ੍ਰੀਸ਼ਨ ਮੰਗਵਾਉਣਾ, ਬੁਲਾਉਣਾ, ਠੀਕ ਕਰਕੇ ਜਾਣਾ ਜੀ। ਪਰ ਹੁਣ ਕਿਸਾਨਾਂ ਦਾ ਵੇਖਦੇ ਹੋਏ ਇਹ ਨਵੀਆਂ ਹਾਈ ਮਾਸਟਰ ਲਾਈਟਾਂ ਮੰਡੀ ਬੋਰਡ ਵੱਲੋਂ ਲਗਾਈਆਂ ਗਈਆਂ।
ਸਰ, ਪਾਣੀ ਦੇ ਪ੍ਰਬੰਧ ਕੀ ਕੀਤੇ ਗਏ ਹੈ?
ਪਾਣੀ ਦੇ ਪ੍ਰਬੰਧ ਜਿਸ ਤਰ੍ਹਾਂ ਕਿ ਸ਼ਮਿਆਨੇ ਲੱਗੇ ਨੇ ਛਾਂ ਦੇ, ਉਹਨਾਂ ਵਿੱਚ ਘੜੇ, ਕੈਂਪਰ ਰੱਖੇ ਗਏ ਨੇ ਤੇ ਸਟੈਂਡ ਪੋਸਟਾਂ ਅਲੱਗ-ਅਲੱਗ ਥਾਵਾਂ 'ਤੇ ਚਾਲੂ ਨੇ।
ਸਰ, ਐਤਕੀ ਰੇਟ ਵੀ ਵਧਿਆ ਹੈਗਾ ਫਸਲ ਦਾ, ਬੋਰੀ ਦਾ?
ਹਾਂ, ਹਾਂਜੀ, ਰੇਟ ਵਧਿਆ ਜੀ ਐਤਕੀ ਪਿਛਲੇ ਸਾਲ ਨਾਲੋਂ।
ਤਾਂ ਐਤਕੀ ਕਿਸਾਨਾਂ ਨੂੰ ਦਿੱਕਤ ਤਾਂ ਨਹੀਂ ਆਉਣ ਦਿੱਤੀ ਜਾਏਗੀ?
ਨਹੀਂ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ ਜੀ। ਮੰਡੀ ਬੋਰਡ ਦੀਆਂ ਹਦਾਇਤਾਂ ਮੁਤਾਬਕ ਸਾਰੇ ਕੰਮ ਪ੍ਰਬੰਧ ਮੁਕੰਮਲ ਨੇ।
ਸਰ, ਫਿਰ
ਕੀ ਅਪੀਲ ਕਰਨੀ ਚਾਹੋਗੇ?
ਕਿਸਾਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਦੀ ਫਸਲ ਲਿਆਓ ਮੋਇਸਚਰ ਦੇ ਵਿੱਚ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਤਲਾਈ ਵਕਾਈ ਸਮੇਂ ਦਿੱਕਤ ਨਾ ਆਵੇ ਜੀ।
ਸਰ, ਕਿਸਾਨ ਹਲੇ ਤੱਕ ਕੋਈ ਆਇਆ ਨਹੀਂ ਹੈਗਾ, ਇਹ ਕਿੰਨੇ ਕੁ ਦਿਨ ਲੱਗ ਜਾਂਦੇ ਇੱਥੇ ਆਉਣ ਨੂੰ?
ਸਰਕਾਰੀ ਮੁਤਾਬਕ ਤਾਂ 1 ਤਰੀਕ ਤੋਂ ਸੀਜ਼ਨ ਸ਼ੁਰੂ ਹੈ ਜੀ, ਪਰ ਮੌਸਮ ਦੇ ਹਿਸਾਬ ਦੇ ਨਾਲ ਅਜੇ ਕਣਕ ਖੇਤਾਂ ਵਿੱਚ ਉਵੇਂ ਪੂਰੀ ਤਰ੍ਹਾਂ ਪੱਕੀ ਨਹੀਂ, 10 ਤੋਂ 15 ਦਿਨ ਲੱਗ ਸਕਦੇ ਜੀ। ਘੱਟੋ ਘੱਟ 10 ਦਿਨ ਤਾਂ ਹੈ ਹੀ ਜੀ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਹਰਦੀਪ ਸਿੰਘ।